ਅੱਜ ਜਿਹੜੀ ਸੱਚੀ ਘਟਨਾ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ ਹਾਂ, ਕਿਰਪਾ ਕਰਕੇ ਰਿਕੁਐਸਟ ਹੈ ਕਿ ਤੁਸੀਂ ਇਸ ਨੂੰ ਐਂਡ ਤੱਕ ਸੁਣਿਓ ਤੇ ਤੁਸੀਂ ਆਪਣੇ ਸੁਝਾਅ ਵੀ ਦੇ ਸਕਦੇ ਹੋ। ਤੁਸੀਂ ਦੱਸ ਸਕਦੇ ਹੋ ਕਿ ਇਹ ਸਹੀ ਹੋਇਆ ਜਾਂ ਫਿਰ ਗਲਤ ਹੋਇਆ ਜਾਂ ਫਿਰ ਇਸ ਦਾ ਕੋਈ ਹੋਰ ਹੱਲ ਵੀ ਹੋ ਸਕਦਾ ਸੀ। ਅੱਜ ਦੀ ਸੱਚੀ ਘਟਨਾ ਦੇ ਵਿੱਚ ਇੱਕ ਕਤਲ ਹੁੰਦਾ ਹੈ ਤੇ ਇਹ ਕਤਲ ਕਰਦੀਆਂ ਨੇ ਔਰਤਾਂ, ਤੇ ਫਿਰ ਜਦੋਂ ਇਸ ਕਤਲ ਦੇ ਪਿੱਛੇ ਦੀ ਸੱਚਾਈ ਨਿਕਲ ਕੇ ਸਾਰਿਆਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕਾਂ ਦੇ ਪਸੀਨੇ ਛੁੱਟ ਜਾਂਦੇ ਨੇ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਸੋਚਣ ਤੇ ਮਜਬੂਰ ਹੋ ਜਾਂਦੇ ਨੇ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੈਂਡੀ। ਰੋਜ਼ ਨਵੀਆਂ ਤੇ ਸੱਚੀਆਂ ਘਟਨਾਵਾਂ ਸੁਣਨ ਦੇ ਲਈ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਸੱਚੀ ਘਟਨਾ ਕਰਨਾਟਕਾ ਦੀ ਰਾਜਧਾਨੀ ਬੈਂਗਲੁਰੂ ਤੇ ਉੱਥੋਂ ਦੇ ਪੈਂਦੇ ਥਾਣੇ ਸੋਲਾਂ ਦੇਵਨਹੱਲੀ ਤੇ ਉਸ ਅਧੀਨ ਆਉਂਦੇ ਇਲਾਕੇ ਬੀਜੀਐਸ ਗਰਾਊਂਡ ਦੀ ਹੈ। ਇਸ ਬੀਜੀਐਸ ਗਰਾਊਂਡ ਦੇ ਵਿੱਚ ਇੱਕ ਆਟੋ ਖੜਾ ਹੁੰਦਾ ਹੈ ਤੇ ਆਟੋ ਦੇ ਵਿੱਚ ਇੱਕ ਜੋ ਵਿਅਕਤੀ ਸੀ ਉਹ ਜ਼ਖਮੀ ਹਾਲਤ ਦੇ ਵਿੱਚ ਪਿਆ ਸੀ। ਤਾਂ ਹੁਣ ਉੱਥੋਂ ਜੋ ਰਾਹਗੀਰ ਨਿਕਲਦੇ ਨੇ ਤਾਂ ਉਹਨਾਂ ਦੀ ਉੱਥੇ ਨਿਗਾਹ ਪੈਂਦੀ ਹੈ, ਤਾਂ ਉਹ ਦੇਖਦੇ ਨੇ ਕਿ ਇਸ ਆਟੋ ਦੇ ਵਿੱਚ ਇੱਕ ਵਿਅਕਤੀ ਪਿਆ ਹੁੰਦਾ ਹੈ ਜੋ ਬਹੁਤ ਹੀ ਜ਼ਿਆਦਾ ਜ਼ਖਮੀ ਹਾਲਤ ਦੇ ਵਿੱਚ ਹੁੰਦਾ ਹੈ। ਦੇਖਣ ਵਿੱਚ ਇਹ ਕਾਫੀ ਰਿਸ਼ਟ-ਪੁਸ਼ਟ ਤੇ ਤਗੜਾ ਲੱਗ ਰਿਹਾ ਸੀ। ਤਾਂ ਹੁਣ ਉਹ ਸੋਚਦੇ ਸੀ ਕਿ ਇਸ ਨੂੰ ਇਸ ਹਾਲਤ ਦੇ ਵਿੱਚ ਕਿਸ ਨੇ ਪਹੁੰਚਾਇਆ ਹੈ। ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਲੋਕ ਦੇਖਦੇ ਨੇ ਕਿ ਜੋ ਇਹ ਵਿਅਕਤੀ ਸੀ ਇਸ ਦੇ ਗਲੇ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਹੋਇਆ ਸੀ ਤੇ ਇਹ ਬਹੁਤ ਹੀ ਜ਼ਿਆਦਾ ਜ਼ਖਮੀ ਹਾਲਤ ਦੇ ਵਿੱਚ ਪਿਆ ਸੀ। ਤਾਂ ਹੁਣ ਉੱਥੋਂ ਕੋਈ ਪੁਲਿਸ ਨੂੰ ਵੀ ਸੂਚਿਤ ਕਰ ਦਿੰਦਾ ਹੈ। ਹੁਣ ਪੁਲਿਸ ਵਾਲੇ ਵੀ ਉੱਥੇ ਪਹੁੰਚ ਜਾਂਦੇ ਨੇ। ਜਦੋਂ ਪੁਲਿਸ ਵਾਲੇ ਉੱਥੇ ਆਉਂਦੇ ਨੇ ਤਾਂ ਜਦੋਂ ਵਿਅਕਤੀ ਨੂੰ ਇਸ ਹਾਲਤ ਦੇ ਵਿੱਚ ਦੇਖਦੇ ਨੇ ਤਾਂ ਉਸ ਨੂੰ ਤੁਰੰਤ ਡਾਕਟਰ ਦੇ ਕੋਲ ਲਿਜਾਇਆ ਜਾਂਦਾ ਹੈ। ਪਰ ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਸ ਵਿਅਕਤੀ ਦੀ ਤਾਂ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਤਾਂ ਹੁਣ ਪੁਲਿਸ ਵਾਲੇ ਇਸ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੰਦੇ ਨੇ। ਤਾਂ ਹੁਣ ਪੁਲਿਸ ਵਾਲਿਆਂ ਅੱਗੇ ਇਹ ਵੀ ਸਵਾਲ ਸੀ ਕਿ ਇਹ ਲਾਸ਼ ਕਿਸ ਦੀ ਹੈ, ਜੋ ਇਹ ਵਿਅਕਤੀ ਹੈ ਕੌਣ ਹੈ, ਇਸ ਦੀ ਸ਼ਨਾਖਤ ਕਰਨਾ ਸਭ ਤੋਂ ਜ਼ਰੂਰੀ ਸੀ। ਪੁਲਿਸ ਵਾਲਿਆਂ ਅੱਗੇ ਇਹ ਵੀ ਸਵਾਲ ਸੀ ਕਿ ਇਸ ਦਾ ਕਤਲ ਕਿਸ ਨੇ ਕੀਤਾ ਹੈ, ਇਹ ਵਿਅਕਤੀ ਕੌਣ ਹੈ ਜਾਂ ਇਹ ਕਿੱਥੇ ਦਾ ਰਹਿਣ ਵਾਲਾ ਹੈ। ਹੁਣ ਪੁਲਿਸ ਵਾਲਿਆਂ ਨੂੰ ਅੱਗੇ ਪਤਾ ਲੱਗਦਾ ਹੈ ਕਿ ਜੋ ਇਹ ਵਿਅਕਤੀ ਹੈ ਇਸ ਦਾ ਨਾਮ ਲੋਕਨਾਥ ਹੈ, ਇਸ ਦੀ ਉਮਰ ਸੈਂਤੀ ਸਾਲ ਸੀ ਤੇ ਇਹ ਪੇਸ਼ੇ ਵਜੋਂ ਇੱਕ ਇਹ ਪ੍ਰਾਪਰਟੀ ਡੀਲਰ ਸੀ ਤੇ ਪ੍ਰਾਪਰਟੀ ਦਾ ਕੰਮ ਕਰਦਾ ਸੀ। ਤੇ ਉਹਨਾਂ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਜੋ ਇਹ ਵਿਅਕਤੀ ਸੀ ਇਸ ਦੇ ਉੱਤੇ ਕਈ ਕੇਸ ਵੀ ਦਰਜ ਸੀ, ਮਤਲਬ ਕਿ ਧੋਖਾਧੜੀ ਦੇ ਜਾਂ ਪ੍ਰਾਪਰਟੀ ਰਿਲੇਟਡ ਕਈ ਕੇਸ ਦਰਜ ਸੀ। ਪੁਲਿਸ ਦੇ ਮਨ ਦੇ ਵਿੱਚ ਹੁਣ ਕਈ ਸਵਾਲ ਸੀ। ਪੁਲਿਸ ਹੁਣ ਕਈ ਐਂਗਲਾਂ ਤੋਂ ਇਸ ਕੇਸ ਦੀ ਜਾਂਚ ਕਰਦੀ ਹੈ। ਉਹਨਾਂ ਦੇ ਮਨ ਦੇ ਵਿੱਚ ਇਹ ਵੀ ਆਉਂਦਾ ਹੈ ਕਿ ਜਿਸ ਨੇ ਇਸ ਦੇ ਉੱਤੇ ਕੇਸ ਦਰਜ ਕਰਵਾਏ ਸੀ ਜਾਂ ਇਸ ਦੀ ਜੋ ਕਿਸੇ ਨਾਲ ਵੀ ਪ੍ਰਾਪਰਟੀ ਨੂੰ ਲੈ ਕੇ ਜਾਂ ਕੋਈ ਵਿਵਾਦ ਸੀ, ਸ਼ਾਇਦ ਉਹਨਾਂ ਨੇ ਇਸ ਦੀ ਹੱਤਿਆ ਨਾ ਕਰਵਾ ਦਿੱਤੀ ਹੋਵੇ। ਪੁਲਿਸ ਦੇ ਮਨ ਦੇ ਵਿੱਚ ਹੁਣ ਕਈ ਸਵਾਲ ਆ ਰਹੇ ਸੀ। ਤਾਂ ਹੁਣ ਪੁਲਿਸ ਕੀ ਕਰਦੀ ਹੈ ਕਿ ਇਸ ਦੇ ਪਰਿਵਾਰਕ ਮੈਂਬਰਾਂ ਨਾਲ ਕੰਟੈਕਟ ਕਰਦੀ ਹੈ। ਇਸ ਦੇ ਪਰਿਵਾਰ ਦੇ ਵਿੱਚ ਇਸ ਦੀ ਮਾਂ ਤੇ ਭੈਣ ਨਾਲ ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਇਸ ਤਰ੍ਹਾਂ ਜਾਂ ਇੰਨੀ ਜ਼ਿਆਦਾ ਦੁਸ਼ਮਣੀ ਕਿਸੇ ਨਾਲ ਨਹੀਂ ਸੀ ਕਿ ਕੋਈ ਇਸ ਦਾ ਕਤਲ ਕਰ ਦੇਵੇ। ਇਹ ਘਟਨਾ ਬਾਈ ਮਾਰਚ ਦੋ ਹਜ਼ਾਰ ਪੱਚੀ ਦੀ ਸੀ। ਪਰਿਵਾਰ ਵਾਲੇ ਦੱਸਦੇ ਨੇ ਕਿ ਬਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਲਗਭਗ ਗਿਆਰਾਂ ਵਜੇ ਜੋ ਅਲੋਕ ਸੀ ਇਹ ਕਹਿ ਕੇ ਨਿਕਲਿਆ ਸੀ, ਉਹ ਆਪਣੀ ਐਕਸ ਯੂ ਵੀ ਗੱਡੀ ਦੇ ਵਿੱਚ ਜਾਂਦਾ ਹੈ ਤੇ ਉਹ ਇਹ ਕਹਿ ਕੇ ਨਿਕਲਿਆ ਸੀ ਕਿ ਮੈਂ ਕਿਸੇ ਕੰਮ ਦੇ ਲਈ ਬਾਹਰ ਜਾ ਰਿਹਾ ਹਾਂ, ਮੈਨੂੰ ਦੇਰ ਹੋ ਜਾਵੇਗੀ। ਤਾਂ ਪਰਿਵਾਰ ਵਾਲਿਆਂ ਦਾ ਕਹਿਣਾ ਸੀ ਕਿ ਸਾਨੂੰ ਸਿਰਫ ਉਹ ਇਹ ਕਹਿ ਕੇ ਘਰੋਂ ਚਲਿਆ ਗਿਆ ਸੀ, ਇਸ ਤੋਂ ਬਾਅਦ ਕੀ ਹੋਇਆ ਜਾਂ ਇਸ ਤੋਂ ਬਾਅਦ ਉਹ ਕਿੱਥੇ ਗਿਆ, ਕਿਹਦੇ ਕੋਲ ਗਿਆ, ਸਾਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ। ਹੁਣ ਪੁਲਿਸ ਜੋ ਅਲੋਕ ਸੀ ਇਸ ਦੀ ਕਾਲ ਡਿਟੇਲ ਕਢਵਾਉਂਦੀ ਹੈ। ਤਾਂ ਹੁਣ ਜਦੋਂ ਕਾਲ ਡਿਟੇਲ ਦੇਖੀ ਜਾਂਦੀ ਹੈ ਤਾਂ ਜਦੋਂ ਆਖਰੀ ਜੋ ਨੰਬਰਾਂ ਦੇ ਉੱਤੇ ਗੱਲ ਹੋਈ ਸੀ ਤਾਂ ਉਸ ਦੇ ਵਿੱਚੋਂ ਇੱਕ ਜੋ ਨੰਬਰ ਸ਼ੋਅ ਹੁੰਦਾ ਹੈ, ਉਹ ਉਸ ਦੇ ਪਰਿਵਾਰ ਵਾਲਿਆਂ ਨੂੰ ਪੁੱਛਦੇ ਨੇ ਕਿ ਇਹ ਨੰਬਰ ਕਿਸ ਦਾ ਹੈ। ਉਹਨਾਂ ਨੂੰ ਕਿਉਂਕਿ ਪਤਾ ਲੱਗਿਆ ਸੀ ਕਿ ਇਹ ਨੰਬਰ ਕਿਸੇ ਯਸ਼ਵਨੀ ਸਿੰਘ ਦਾ ਹੈ। ਤਾਂ ਪਰਿਵਾਰ ਵਾਲੇ ਦੱਸਦੇ ਨੇ ਕਿ ਹਾਂ, ਇਹ ਯਸ਼ਵਨੀ ਸਿੰਘ ਦਾ ਨੰਬਰ ਹੈ। ਜੋ ਯਸ਼ਵਨੀ ਸੀ ਇਹ ਅਲੋਕ ਦੀ ਪਤਨੀ ਸੀ ਤੇ ਉਸ ਦੀ ਉਮਰ ਲਗਭਗ ਉੱਨੀ ਸਾਲ ਸੀ। ਹੁਣ ਪੁਲਿਸ ਵਾਲਿਆਂ ਨੂੰ ਥੋੜੀ ਇਹ ਵੀ ਹੈਰਾਨੀ ਹੁੰਦੀ ਹੈ ਕਿ ਜੋ ਅਲੋਕ ਸੀ ਉਸ ਦੀ ਉਮਰ ਸੈਂਤੀ ਸਾਲ ਸੀ ਤੇ ਇਸ ਲੜਕੀ ਦੀ ਉਮਰ ਉੱਨੀ ਸਾਲ ਸੀ, ਤਾਂ ਇਸ ਉੱਨੀ ਸਾਲ ਦੀ ਉਮਰ ਦੀ ਲੜਕੀ ਦਾ ਅਲੋਕ ਦੇ ਨਾਲ ਵਿਆਹ ਕਿਵੇਂ ਹੋ ਗਿਆ? ਉਹਨਾਂ ਨੂੰ ਇਸ ਗੱਲ ਤੇ ਵੀ ਹੈਰਾਨੀ ਹੁੰਦੀ ਹੈ ਕਿਉਂਕਿ ਦੋਨਾਂ ਦੀ ਉਮਰ ਦਾ ਲਗਭਗ ਜੋ ਅੰਤਰ ਸੀ ਉਹ ਅੱਧੋ ਅੱਧ ਦਾ ਸੀ। ਤਾਂ ਹੁਣ ਪੁਲਿਸ ਵਾਲੇ ਇਸ ਪਿਛਲੀ ਕਹਾਣੀ ਵੀ ਜਾਣਨਾ ਚਾਹੁੰਦੇ ਸੀ। ਹੁਣ ਪੁਲਿਸ ਯਸ਼ਵਨੀ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਜੋ ਯਸ਼ਵਨੀ ਸੀ, ਜਦੋਂ ਪੁਲਿਸ ਵਾਲੇ ਉਸ ਤੋਂ ਪੁੱਛਗਿੱਛ ਕਰਦੇ ਨੇ, ਉਹ ਪਹਿਲਾਂ ਤਾਂ ਉਹਨਾਂ ਨੂੰ ਐਵੇਂ ਗੱਲਾਂ ਦੇ ਵਿੱਚ ਘੁਮਾਉਂਦੀ ਹੈ, ਮਤਲਬ ਕੋਈ ਵੀ ਸਾਫ਼ ਜਵਾਬ ਨਹੀਂ ਦਿੰਦੀ। ਪਰ ਪੁਲਿਸ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਜੋ ਯਸ਼ਵਨੀ ਸਿੰਘ ਅੱਗੇ ਕਹਾਣੀ ਦੱਸਦੀ ਹੈ ਤਾਂ ਇਹ ਸੁਣ ਕੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਹੁਣ ਯਸ਼ਵਨੀ ਦੱਸਦੀ ਹੈ ਕਿ ਹੁਣ ਤੋਂ ਲਗਭਗ ਦੋ ਸਾਲ ਪਹਿਲਾਂ ਜਦੋਂ ਉਸ ਦੀ ਉਮਰ ਸਤਾਰਾਂ ਸਾਲ ਸੀ ਤਾਂ ਉਹ ਕੰਮ ਦੇ ਸਿਲਸਿਲੇ ਦੇ ਵਿੱਚ, ਕੰਮ ਦੀ ਭਾਲ ਦੇ ਵਿੱਚ ਇੱਧਰ-ਉੱਧਰ ਘੁੰਮ ਰਹੀ ਸੀ। ਤਾਂ ਹੁਣ ਇੱਧਰ-ਉੱਧਰ ਘੁੰਮਦੇ ਹੋਏ ਕਿਸੇ ਦੇ ਰੈਫਰੈਂਸ ਦੇ ਵਿੱਚ ਉਹ ਅਲੋਕਨਾਥ ਨੂੰ ਮਿਲਦੀ ਹੈ ਤੇ ਜਦੋਂ ਇਹ ਆਪਸ ਦੇ ਵਿੱਚ ਮਿਲਦੇ ਨੇ ਤਾਂ ਇਹ ਬੈਠਦੇ ਨੇ, ਗੱਲਾਂ ਬਾਤਾਂ ਕਰਦੇ ਨੇ। ਤਾਂ ਜੋ ਅਲੋਕ ਸੀ ਉਹ ਇਸ ਨੂੰ ਕਹਿੰਦਾ ਕਿ ਮੈਂ ਤੈਨੂੰ ਨੌਕਰੀ ਦੇ ਦੇਵਾਂਗਾ, ਤੂੰ ਮੇਰੇ ਕੋਲ ਹੀ ਕੰਮ ਕਰ ਸਕਦੀ ਹੈ। ਤੇ ਹੁਣ ਜੋ ਯਸ਼ਵਨੀ ਸੀ ਉਸ ਨੂੰ ਇਹ ਸੀ ਕਿ ਮੈਨੂੰ ਨੌਕਰੀ ਮਿਲ ਗਈ ਹੈ। ਤਾਂ ਹੁਣ ਜੋ ਅਲੋਕ ਸੀ ਇਸ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਪੈਸੇ ਵੀ ਦੇਵਾਂਗਾ। ਤਾਂ ਹੁਣ ਯਸ਼ਵਨੀ ਜੋ ਸੀ ਉਹ ਇਸ ਕੋਲ ਨੌਕਰੀ ਕਰਨ ਲੱਗਦੀ ਹੈ ਤੇ ਇਸ ਦੇ ਬਦਲੇ ਜੋ ਅਲੋਕ ਸੀ ਉਸ ਨੂੰ ਪੈਸੇ ਵੀ ਦਿੰਦਾ ਹੈ। ਹੁਣ ਯਸ਼ਵਨੀ ਜਦੋਂ ਉੱਥੇ ਕੰਮ ਕਰ ਰਹੀ ਹੁੰਦੀ ਹੈ ਤਾਂ ਇਹਨਾਂ ਦਾ ਆਪਸ ਦੇ ਵਿੱਚ ਪਿਆਰ ਪੈ ਜਾਂਦਾ ਹੈ। ਹੁਣ ਪਿਆਰ ਇਹਨਾਂ ਦੇ ਵਿੱਚ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਹੈ। ਤੇ ਹੁਣ ਅੱਗੇ ਜਾ ਕੇ ਜਦੋਂ ਯਸ਼ਵਨੀ ਦੀ ਉਮਰ ਅਠਾਰਾਂ ਸਾਲ ਹੋ ਜਾਂਦੀ ਹੈ ਤਾਂ ਜੋ ਅਲੋਕ ਸੀ ਉਹ ਯਸ਼ਵਨੀ ਨੂੰ ਵਿਆਹ ਦੇ ਲਈ ਪ੍ਰਪੋਜ਼ ਕਰ ਦਿੰਦਾ ਹੈ। ਹੁਣ ਤੋਂ ਲਗਭਗ ਦੋ ਮਹੀਨੇ ਪਹਿਲਾਂ ਜੋ ਅਲੋਕ ਤੇ ਯਸ਼ਵਨੀ ਸੀ ਇਹ ਵਿਆਹ ਕਰਵਾ ਲੈਂਦੇ ਨੇ, ਕਿਉਂਕਿ ਜੋ ਯਸ਼ਵਨੀ ਦੀ ਮਾਂ ਸੀ ਉਸ ਦਾ ਵੀ ਇਹੀ ਕਹਿਣਾ ਸੀ ਕਿ ਜੇਕਰ ਤੁਸੀਂ ਇੱਕ ਦੂਜੇ ਨੂੰ ਪਸੰਦ ਕਰਦੇ ਹੋ, ਜੇ ਤੁਸੀਂ ਵਿਆਹ ਕਰਵਾਉਣਾ ਚਾਹੁੰਦੇ ਹੋ ਤਾਂ ਇਸ ਦੇ ਵਿੱਚ ਮੈਨੂੰ ਕੋਈ ਇਤਰਾਜ਼ ਨਹੀਂ। ਤਾਂ ਹੁਣ ਇਸ ਲਈ ਇਹ ਦੋ ਮਹੀਨੇ ਪਹਿਲਾਂ ਵਿਆਹ ਕਰਵਾ ਲੈਂਦੇ ਨੇ। ਜਦ ਕਿ ਜੋ ਅਲੋਕ ਸੀ ਉਸ ਦੀ ਉਮਰ ਸੈਂਤੀ ਸਾਲ ਸੀ ਤੇ ਜੋ ਯਸ਼ਵਨੀ ਸੀ ਇਸ ਦੀ ਉਮਰ ਸਿਰਫ ਅਠਾਰਾਂ ਸਾਲ ਸੀ। ਹੁਣ ਇਹਨਾਂ ਦਾ ਵਿਆਹ ਹੋ ਜਾਂਦਾ ਹੈ, ਤਾਂ ਵਿਆਹ ਨੂੰ ਜਦੋਂ ਕੁਝ ਹੀ ਸਮਾਂ ਲੰਘਦਾ ਹੈ ਤਾਂ ਜੋ ਅਲੋਕ ਸੀ ਉਹ ਆਪਣੇ ਅਸਲੀ ਰੰਗ ਦਿਖਾਉਣਾ ਸ਼ੁਰੂ ਕਰ ਦਿੰਦਾ ਹੈ। ਹੁਣ ਯਸ਼ਵਨੀ ਦੇ ਦੱਸਣ ਮੁਤਾਬਕ ਜੋ ਅਲੋਕ ਸੀ ਉਸ ਨੂੰ ਬਹੁਤ ਤੰਗ ਕਰਨਾ ਸ਼ੁਰੂ ਕਰ ਦਿੰਦਾ ਹੈ। ਜੋ ਅਲੋਕ ਸੀ ਇਹ ਰੋਜ਼ ਸ਼ਰਾਬ ਪੀ ਕੇ ਆਉਂਦਾ ਸੀ, ਬੀਅਰ ਪੀਂਦਾ ਸੀ ਤੇ ਇਸ ਤੋਂ ਇਲਾਵਾ ਇਹ ਸ਼ਕਤੀਵਰਧਕ ਗੋਲੀਆਂ ਵੀ ਖਾਂਦਾ ਸੀ ਤੇ ਫਿਰ ਇਹ ਘਰ ਆ ਕੇ ਜੋ ਯਸ਼ਵਨੀ ਸੀ ਉਸ ਦੇ ਨਾਲ ਗੈਰ ਕੁਦਰਤੀ ਤਰੀਕੇ ਨਾਲ ਇਹ ਸੰਬੰਧ ਬਣਾਉਂਦਾ ਸੀ, ਉਸ ਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਸੀ। ਹੁਣ ਜੋ ਯਸ਼ਵਨੀ ਸੀ ਇਸ ਦੀਆਂ ਇਹਨਾਂ ਆਦਤਾਂ ਤੋਂ ਬਹੁਤ ਜ਼ਿਆਦਾ ਤੰਗ ਆ ਚੁੱਕੀ ਸੀ। ਉਹ ਅਲੋਕ ਨੂੰ ਕਹਿੰਦੀ ਵੀ ਹੈ ਕਿ ਮੈਂ ਤੇਰੀ ਪਤਨੀ ਹਾਂ, ਤੂੰ ਮੇਰੇ ਨਾਲ ਇਸ ਤਰ੍ਹਾਂ ਨਾ ਕਰ। ਪਰ ਜੋ ਅਲੋਕ ਸੀ ਉਸ ਦਾ ਕਹਿਣਾ ਸੀ ਕਿ ਤੂੰ ਮੇਰੀ ਪਤਨੀ ਹੈ, ਮੈਂ ਤੇਰੇ ਨਾਲ ਜਿਵੇਂ ਵੀ ਚਾਹਾਂ ਉਸੇ ਤਰ੍ਹਾਂ ਕਰ ਸਕਦਾ ਹਾਂ। ਇਸ ਤੋਂ ਬਾਅਦ ਜੋ ਯਸ਼ਵਨੀ ਸੀ ਉਸ ਨੂੰ ਅਲੋਕ ਦੇ ਫੋਨ ਦੇ ਵਿੱਚੋਂ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਦੇ ਨੰਬਰ ਮਿਲਦੇ ਨੇ। ਜੋ ਇਹ ਅਲੋਕ ਸੀ ਇਹ ਇੱਕ ਅਯਾਸ਼ ਕਿਸਮ ਦਾ ਬੰਦਾ ਸੀ, ਇਸ ਦੇ ਹੋਰ ਵੀ ਕਈ ਕੁੜੀਆਂ ਦੇ ਨਾਲ ਸੰਬੰਧ ਸੀ। ਹੁਣ ਜੋ ਯਸ਼ਵਨੀ ਸੀ ਇਹ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗਦੀ ਹੈ, ਪਰ ਉਧਰ ਜੋ ਅਲੋਕ ਸੀ ਉਸਦੇ ਦਿਮਾਗ ਦੇ ਵਿੱਚ ਤਾਂ ਕੁਝ ਹੋਰ ਹੀ ਚੱਲ ਰਿਹਾ ਸੀ। ਜਦੋਂ ਵੀ ਯਸ਼ਵਨੀ ਆਪਣੇ ਪਤੀ ਅਲੋਕ ਨੂੰ ਇਸ ਤਰ੍ਹਾਂ ਉਸ ਦੇ ਨਾਲ ਗੈਰ ਕੁਦਰਤੀ ਤਰੀਕੇ ਨਾਲ ਸੰਬੰਧ ਬਣਾਉਣ ਤੋਂ ਰੋਕਦੀ ਸੀ ਤਾਂ ਉਹ ਉਸ ਨੂੰ ਕਹਿੰਦਾ ਸੀ ਕਿ ਮੈਂ ਤਾਂ ਇਸ ਤਰ੍ਹਾਂ ਹੀ ਕਰਾਂਗਾ। ਪਰ ਜਦੋਂ ਯਸ਼ਵਨੀ ਉਸ ਨੂੰ ਮਨਾ ਕਰਦੀ ਤਾਂ ਉਹ ਹੁਣ ਉਸ ਨੂੰ ਕੁਝ ਇਹੋ ਜਿਹਾ ਕਹਿ ਦਿੰਦਾ ਹੈ ਕਿ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਜੋ ਯਸ਼ਵਨੀ ਸੀ ਇਸ ਦੀ ਜੋ ਮਾਂ ਸੀ ਉਸ ਦੀ ਉਮਰ ਲਗਭਗ ਅਠੱਤੀ ਉਨਤਾਲੀ ਸਾਲ ਸੀ। ਜਦੋਂ ਯਸ਼ਵਨੀ ਉਸ ਨੂੰ ਇਹਨਾਂ ਸਭ ਚੀਜ਼ਾਂ ਤੋਂ ਰੋਕਦੀ ਹੈ ਤਾਂ ਉਹ ਯਸ਼ਵਨੀ ਨੂੰ ਕਹਿੰਦਾ ਹੈ ਕਿ ਜੇਕਰ ਤੂੰ ਇਸ ਤਰ੍ਹਾਂ ਨਹੀਂ ਕਰਨਾ ਤਾਂ ਤੂੰ ਆਪਣੀ ਮਾਂ ਨੂੰ ਕਹਿ ਕਿ ਉਹ ਮੇਰੇ ਨਾਲ ਸੰਬੰਧ ਬਣਾਵੇ। ਇਹ ਗੱਲ ਸੁਣ ਕੇ ਯਸ਼ਵਨੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਸੋਚਦੀ ਹੈ ਕਿ ਇਹ ਕਿਸ ਤਰ੍ਹਾਂ ਦੇ ਬੰਦੇ ਦੇ ਮੈਂ ਵੱਸ ਪੈ ਗਈ ਜਾਂ ਕਿਸ ਤਰ੍ਹਾਂ ਦੇ ਬੰਦੇ ਨਾਲ ਮੇਰਾ ਪਾਲਾ ਪੈ ਗਿਆ। ਹੁਣ ਇਹਨਾਂ ਸਭ ਚੀਜ਼ਾਂ ਤੋਂ ਤੰਗ ਹੋ ਕੇ ਯਸ਼ਵਨੀ ਜੋ ਸੀ ਉਹ ਆਪਣੇ ਪੇਕੇ ਚਲੇ ਜਾਂਦੀ ਹੈ, ਪਰ ਜੋ ਅਲੋਕ ਸੀ ਇਹ ਫਿਰ ਵੀ ਉਸ ਦਾ ਖਹਿੜਾ ਨਹੀਂ ਛੱਡਦਾ। ਇਹ ਉਸ ਨੂੰ ਫੋਨ ਦੇ ਉੱਤੇ ਧਮਕੀਆਂ ਦਿੰਦਾ ਹੈ, ਉਸ ਦੇ ਉੱਤੇ ਪ੍ਰੈਸ਼ਰ ਬਣਾਉਂਦਾ ਹੈ। ਹੁਣ ਜੋ ਯਸ਼ਵਨੀ ਸੀ ਇਸ ਤੋਂ ਬਹੁਤ ਜ਼ਿਆਦਾ ਤੰਗ ਆ ਚੁੱਕੀ ਸੀ। ਇਸ ਤੋਂ ਬਾਅਦ ਉਹ ਇਹ ਸਭ ਗੱਲਾਂ ਆਪਣੀ ਮਾਂ ਹੇਮਾ ਨੂੰ ਦੱਸ ਦਿੰਦੀ ਹੈ। ਜਦੋਂ ਹੇਮਾ ਨੂੰ ਇਸ ਗੱਲ ਬਾਰੇ ਪਤਾ ਲੱਗਦਾ ਤਾਂ ਉਹ ਵੀ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦੀ ਹੈ ਤੇ ਹੁਣ ਉਹ ਕਹਿੰਦੀ ਹੈ ਕਿ ਇਸ ਦਾ ਕੋਈ ਨਾ ਕੋਈ ਹੱਲ ਕਰਨਾ ਪਵੇਗਾ। ਹੁਣ ਇੱਧਰ ਜੋ ਅਲੋਕ ਸੀ ਉਹ ਯਸ਼ਵਨੀ ਨੂੰ ਫੋਨ ਦੇ ਉੱਤੇ ਧਮਕੀਆਂ ਦਿੰਦਾ ਆ ਰਿਹਾ ਸੀ ਤੇ ਉਹ ਨਾ ਤਾਂ ਯਸ਼ਵਨੀ ਨੂੰ ਤਲਾਕ ਦੇ ਰਿਹਾ ਸੀ, ਇਸ ਤੋਂ ਇਲਾਵਾ ਉਸ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਿਹਾ ਸੀ। ਅਲੋਕ ਯਸ਼ਵਨੀ ਦੇ ਉੱਤੇ ਪ੍ਰੈਸ਼ਰ ਪਾਉਂਦਾ ਰਹਿੰਦਾ ਹੈ, ਉਸ ਨੂੰ ਹਮੇਸ਼ਾ ਇਹੀ ਕਹਿੰਦਾ ਰਹਿੰਦਾ ਹੈ ਕਿ ਮੈਂ ਤਲਾਕ ਨਹੀਂ ਦੇਵਾਂਗਾ। ਇਸ ਤੋਂ ਇਲਾਵਾ ਉਹ ਉਸ ਨੂੰ ਕਹਿੰਦਾ ਹੈ ਕਿ ਤੁਸੀਂ ਦੋਨੋਂ ਮੇਰੇ ਨਾਲ ਸੰਬੰਧ ਬਣਾਓ। ਉਹ ਉਸ ਨੂੰ ਕਹਿੰਦਾ ਹੈ ਕਿ ਤੂੰ ਆਪਣੀ ਮਾਂ ਨੂੰ ਵੀ ਕਹਿ ਕਿ ਉਹ ਮੇਰੇ ਨਾਲ ਸੰਬੰਧ ਬਣਾਵੇ। ਹੁਣ ਅਲੋਕ ਦੀ ਇਹ ਗੱਲ ਮਾਂ ਤੇ ਧੀ ਦੋਹਾਂ ਨੂੰ ਬਹੁਤ ਹੀ ਜ਼ਿਆਦਾ ਬੁਰੀ ਲੱਗਦੀ ਹੈ। ਉਹ ਸੋਚਦੀਆਂ ਨੇ ਕਿ ਇਸ ਤਰ੍ਹਾਂ ਦੇ ਬੰਦੇ ਨੂੰ, ਇਸ ਤਰ੍ਹਾਂ ਦੀ ਘਟੀਆ ਤੇ ਘਿਨਾਉਣੀ ਸੋਚ ਵਾਲੇ ਬੰਦੇ ਨੂੰ ਜਿਉਣ ਦਾ ਕੋਈ ਹੱਕ ਨਹੀਂ। ਹੁਣ ਉਹ ਅੱਗੇ ਇੱਕ ਪਲਾਨ ਬਣਾਉਣ ਲੱਗਦੀਆਂ ਨੇ। ਹੁਣ ਪਲਾਨ ਦੇ ਮੁਤਾਬਿਕ ਬਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਯਸ਼ਵਨੀ ਅਲੋਕ ਨੂੰ ਫੋਨ ਕਰਦੀ ਹੈ ਤੇ ਉਹ ਉਸ ਨੂੰ ਕਹਿੰਦੀ ਹੈ ਕਿ ਮੇਰੀ ਮਾਂ ਤੇਰੇ ਨਾਲ ਸੰਬੰਧ ਬਣਾਉਣ ਦੇ ਲਈ ਤਿਆਰ ਹੋ ਗਈ ਹੈ, ਤੂੰ ਆ ਜਾ ਤੇ ਆਪਾਂ ਇਕੱਠੇ ਮਿਲ ਕੇ ਪਾਰਟੀ ਕਰਾਂਗੇ। ਇਹ ਸੁਣ ਕੇ ਅਲੋਕ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ। ਹੁਣ ਇੱਧਰ ਜੋ ਯਸ਼ਵਨੀ ਦੀ ਮਾਂ ਸੀ, ਉਹ ਘਰ ਦੇ ਵਿੱਚ ਚਿਕਨ ਬਣਾਉਂਦੀ ਹੈ ਤੇ ਜਦੋਂ ਉਹ ਚਿਕਨ ਬਣਾਉਂਦੀ ਹੈ ਤਾਂ ਉਸ ਦੇ ਵਿੱਚ ਉਹ ਨੀਂਦ ਦੀਆਂ ਗੋਲੀਆਂ ਮਿਲਾ ਦਿੰਦੀ ਹੈ। ਤੇ ਹੁਣ ਯਸ਼ਵਨੀ ਅਲੋਕ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਤੂੰ ਬੀਅਰ ਤੇ ਸ਼ਰਾਬ ਵਗੈਰਾ ਨਾਲ ਲੈ ਕੇ ਆਈ, ਆਪਾਂ ਹੁਣ ਮਿਲ ਕੇ ਖੂਬ ਇੰਜੋਏ ਕਰਾਂਗੇ, ਇੱਥੇ ਹੀ ਪਾਰਟੀ ਕਰਾਂਗੇ। ਹੁਣ ਉਸੇ ਦਿਨ ਰਾਤ ਨੂੰ ਗਿਆਰਾਂ ਵਜੇ ਜੋ ਅਲੋਕ ਸੀ, ਇਹ ਆਪਣੇ ਘਰ ਇਹ ਕਹਿ ਕੇ ਨਿਕਲਦਾ ਹੈ ਕਿ ਮੈਂ ਕਿਤੇ ਕੰਮ ਜਾ ਰਿਹਾ ਹਾਂ। ਇਹ ਘਰੋਂ ਆਪਣੀ ਐਕਸ ਯੂ ਵੀ ਕਾਰ ਲੈ ਕੇ ਨਿਕਲਦਾ ਹੈ ਤੇ ਇਹ ਯਸ਼ਵਨੀ ਦੇ ਘਰ ਪਹੁੰਚ ਜਾਂਦਾ ਹੈ। ਤੇ ਹੁਣ ਇਹ ਉੱਥੇ ਬੈਠ ਕੇ ਥੋੜੀ ਬਹੁਤੀ ਸ਼ਰਾਬ ਪੀਂਦਾ ਹੈ ਤੇ ਜੋ ਉਹਨਾਂ ਨੇ ਚਿਕਨ ਬਣਾਇਆ ਸੀ, ਥੋੜਾ ਬਹੁਤ ਚਿਕਨ ਵੀ ਖਾਂਦਾ ਹੈ। ਹੁਣ ਉਧਰ ਜੋ ਯਸ਼ਵਨੀ ਤੇ ਉਸਦੀ ਮਾਂ ਸੀ, ਉਹ ਹੁਣ ਇਹ ਸੋਚਣ ਲੱਗ ਜਾਂਦੇ ਨੇ ਕਿ ਜੇਕਰ ਘਰ ਦੇ ਵਿੱਚ ਹੀ ਇਸ ਦਾ ਕਤਲ ਕਰ ਦਿੱਤਾ ਤਾਂ ਇੱਥੇ ਅਸੀਂ ਫਸ ਜਾਵਾਂਗੇ। ਤਾਂ ਉਹ ਸੋਚਦੇ ਨੇ ਕਿ ਕਿਉਂ ਨਾ ਇਸ ਨੂੰ ਬਾਹਰ ਕਿਤੇ ਲਿਆ ਕੇ ਇਸ ਦਾ ਕਤਲ ਕੀਤਾ ਜਾਵੇ। ਹੁਣ ਯਸ਼ਵਨੀ ਜੋ ਸੀ, ਇਹ ਅਲੋਕ ਨੂੰ ਕਹਿੰਦੀ ਹੈ ਕਿ ਕਿਉਂ ਨਾ ਆਪਾਂ ਕਿਤੇ ਬਾਹਰ ਘੁੰਮਣ ਦੇ ਲਈ ਚੱਲੀਏ, ਆਪਾਂ ਕਿਤੇ ਬਾਹਰ ਜਾ ਕੇ ਗੱਡੀ ਦੇ ਵਿੱਚ ਹੀ ਬੀਅਰ ਪੀਵਾਂਗੇ ਤੇ ਚਿਕਨ ਖਾਵਾਂਗੇ। ਹੁਣ ਜੋ ਚਿਕਨ ਸੀ ਉਸ ਨੂੰ ਪੈਕ ਕਰ ਲਿਆ ਜਾਂਦਾ ਤੇ ਜੋ ਬੀਅਰ ਦੀਆਂ ਬੋਤਲਾਂ ਤੇ ਸ਼ਰਾਬ ਸੀ, ਉਹ ਗੱਡੀ ਦੇ ਵਿੱਚ ਰੱਖ ਲਈ ਜਾਂਦੀ ਹੈ। ਹੁਣ ਯਸ਼ਵਨੀ ਤੇ ਅਲੋਕ ਘਰੋਂ ਕਾਰ ਦੇ ਵਿੱਚ ਨਿਕਲਦੇ ਨੇ ਤੇ ਇਹ ਇੱਥੇ ਬੀਜੀਐਸ ਗਰਾਊਂਡ ਦੇ ਨਜ਼ਦੀਕ ਆ ਕੇ ਖੜ ਜਾਂਦੇ ਨੇ। ਹੁਣ ਉੱਥੇ ਗੱਡੀ ਦੇ ਵਿੱਚ ਜੋ ਅਲੋਕ ਸੀ, ਉਹ ਬੀਅਰ ਵੀ ਪੀਂਦਾ, ਸ਼ਰਾਬ ਵੀ ਪੀਂਦਾ ਤੇ ਇਸ ਤੋਂ ਇਲਾਵਾ ਜੋ ਉਹ ਚਿਕਨ ਬਣਾਇਆ ਸੀ, ਉਹ ਚਿਕਨ ਵੀ ਖਾਂਦਾ। ਉਧਰ ਜੋ ਯਸ਼ਵਨੀ ਦੀ ਮਾਂ ਹਿਮਾ ਸੀ, ਉਹ ਪਿੱਛੇ ਆਟੋ ਦੇ ਵਿੱਚ ਆ ਰਹੀ ਹੁੰਦੀ ਹੈ। ਹੁਣ ਜਦੋਂ ਕਾਰ ਇੱਥੇ ਖੜ ਜਾਂਦੀ ਹੈ ਤੇ ਜੋ ਅਲੋਕ ਸੀ ਚਿਕਨ ਖਾ ਰਿਹਾ ਹੁੰਦਾ ਹੈ, ਤਾਂ ਜੋ ਉਹਨਾਂ ਨੇ ਹੁਣ ਨੀਂਦ ਦੀਆਂ ਗੋਲੀਆਂ ਉਸ ਦੇ ਵਿੱਚ ਮਿਲਾਈਆਂ ਹੋਈਆਂ ਸੀ, ਤਾਂ ਉਹਨਾਂ ਦਾ ਹੁਣ ਅਸਰ ਹੋਣਾ ਥੋੜਾ ਥੋੜਾ ਸ਼ੁਰੂ ਹੋ ਜਾਂਦਾ ਹੈ। ਇਸ ਦੀਆਂ ਅੱਖਾਂ ਬੰਦ ਹੋਣ ਲੱਗ ਜਾਂਦੀਆਂ ਨੇ। ਤਾਂ ਹੁਣ ਯਸ਼ਵਨੀ ਨੂੰ ਪਤਾ ਲੱਗ ਜਾਂਦਾ ਹੈ ਕਿ ਹਾਂ, ਹੁਣ ਦਵਾਈ ਦਾ ਅਸਰ ਹੋਣਾ ਸ਼ੁਰੂ ਹੋ ਗਿਆ ਹੈ। ਉਹ ਬੇਸੁੱਧ ਹੋ ਜਾਂਦਾ ਹੈ। ਤੇ ਹੁਣ ਜੋ ਯਸ਼ਵਨੀ ਸੀ, ਆਪਣੀ ਮਾਂ ਨੂੰ ਫੋਨ ਕਰ ਦਿੰਦੀ ਹੈ ਕਿ ਤੁਸੀਂ ਹੁਣ ਆ ਜਾਓ। ਤਾਂ ਹੁਣ ਪਿੱਛੋਂ ਉਸ ਦੀ ਮਾਂ ਉੱਥੇ ਪਹੁੰਚ ਜਾਂਦੀ ਹੈ। ਪਿੱਛੋਂ ਯਸ਼ਵਨੀ ਦੀ ਮਾਂ ਜੋ ਸੀ, ਉਹ ਇੱਕ ਤੇਜ਼ ਧਾਰ ਹਥਿਆਰ ਦੇ ਨਾਲ ਆਉਂਦੀ ਹੈ। ਉਹ ਗੱਡੀ ਦੀ ਖਿੜਕੀ ਖੋਲਦੀ ਹੈ ਤੇ ਉਹ ਉਸੇ ਵਕਤ ਉਸ ਤੇਜ਼ ਧਾਰ ਚਾਕੂ ਦੇ ਨਾਲ ਪਹਿਲਾ ਹੀ ਵਾਰ ਜੋ ਅਲੋਕ ਸੀ ਉਸਦੇ ਗਲੇ ਦੇ ਉੱਤੇ ਕਰ ਦਿੰਦੀ ਹੈ। ਹੁਣ ਜਦੋਂ ਉਸ ਤੇ ਵਾਰ ਹੁੰਦਾ ਹੈ ਤਾਂ ਉਸ ਦੇ ਦਰਦ ਹੁੰਦਾ ਹੈ, ਤਾਂ ਉਸ ਦੀਆਂ ਅੱਖਾਂ ਖੁੱਲਦੀਆਂ ਨੇ। ਤਾਂ ਜਦੋਂ ਉਹ ਦੇਖਦਾ ਹੈ ਕਿ ਮੂਹਰੇ ਹੇਮਾ ਹੁੰਦੀ ਹੈ, ਤਾਂ ਉਹ ਸਮਝ ਜਾਂਦਾ ਹੈ ਕਿ ਇਹ ਜੋ ਵਾਰ ਕੀਤਾ ਹੈ, ਇਹ ਹੇਮਾ ਨੇ ਕੀਤਾ ਹੈ। ਤਾਂ ਇਸ ਤੋਂ ਬਾਅਦ ਉਹ ਉੱਥੋਂ ਕੀ ਕਰਦਾ ਹੈ ਕਿ ਉੱਥੋਂ ਨਿਕਲ ਕੇ ਉਹ ਬਾਹਰ ਭੱਜਦਾ ਹੈ, ਤਾਂ ਉੱਥੇ ਖੜੇ ਇੱਕ ਆਟੋ ਦੇ ਵਿੱਚ ਜਾ ਕੇ ਬੈਠ ਜਾਂਦਾ ਹੈ। ਤਾਂ ਹੁਣ ਪਿੱਛੋਂ ਜੋ ਹੇਮਾ ਤੇ ਯਸ਼ਵਨੀ ਸੀ, ਇਸ ਦੇ ਪਿੱਛੇ ਭੱਜਦੀਆਂ ਨੇ, ਕਿਉਂਕਿ ਇਹਨਾਂ ਨੇ ਹੁਣ ਧਾਰ ਲਿਆ ਸੀ ਕਿ ਇਸ ਨੂੰ ਅਸੀਂ ਅੱਜ ਹੁਣ ਜਾਨ ਤੋਂ ਹੀ ਮਾਰ ਦੇਣਾ, ਇਸ ਨੂੰ ਜਿਉਂਦਾ ਨਹੀਂ ਛੱਡਣਾ। ਤਾਂ ਹੁਣ ਇਹ ਉਹੀ ਉੱਥੇ ਪਹੁੰਚ ਜਾਂਦੀਆਂ ਨੇ ਤੇ ਫਿਰ ਇਹ ਉੱਥੇ ਪਹੁੰਚ ਕੇ ਉਸ ਤੇ ਕਈ ਵਾਰ ਉਸ ਚਾਕੂ ਦੇ ਨਾਲ ਕਰਦੀਆਂ ਨੇ, ਕਿਉਂਕਿ ਯਸ਼ਵਨੀ ਤੇ ਉਸ ਦੀ ਮਾਂ ਨੇ ਇਹ ਧਾਰ ਲਿਆ ਸੀ ਕਿ ਇਸ ਨੂੰ ਜਿਉਂਦਾ ਨਹੀਂ ਛੱਡਣਾ। ਉਹ ਦੋਨੋਂ ਮਿਲ ਕੇ ਇਸ ਦੇ ਉੱਤੇ ਇਸ ਤਰ੍ਹਾਂ ਵਾਰ ਕਰਦੀਆਂ ਨੇ ਕਿ ਕਈ ਵਾਰ ਉਸਦੇ ਗਲੇ ਦੇ ਉੱਤੇ ਕੀਤੇ ਜਾਂਦੇ ਨੇ ਤੇ ਉਹਨੂੰ ਉੱਥੇ ਹੀ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤੇ ਇਸ ਤੋਂ ਬਾਅਦ ਉਹ ਉੱਥੋਂ ਫਰਾਰ ਹੋ ਜਾਂਦੀਆਂ ਨੇ। ਤੇ ਹੁਣ ਜਦੋਂ ਇਹ ਸਵੇਰ ਹੁੰਦੀ ਹੈ ਤਾਂ ਲੋਕਾਂ ਦੀ ਨਿਗਾਹ ਪੈਂਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਤੇ ਪੁਲਿਸ ਜਦੋਂ ਤਫਤੀਸ਼ ਕਰਦੀ ਹੈ ਤਾਂ ਫਿਰ ਯਸ਼ਮਨੀ ਦੇ ਤੱਕ ਪਹੁੰਚ ਕਰ ਲੈਂਦੀ ਹੈ ਤੇ ਉਹਨਾਂ ਨੂੰ ਪਤਾ ਲੱਗਦਾ ਕਿ ਇਹਨਾਂ ਨੇ ਹੀ ਇਸ ਦਾ ਕਤਲ ਕੀਤਾ ਹੈ। ਤਾਂ ਇਸ ਤੋਂ ਬਾਅਦ ਜਦੋਂ ਇਹਨਾਂ ਦੋਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਜੋ ਕੀਤਾ ਹੈ, ਕੀ ਤੁਹਾਨੂੰ ਤੁਹਾਡੇ ਕੀਤੇ ਦੇ ਉੱਤੇ ਕੋਈ ਪਛਤਾਵਾ ਹੈ, ਤਾਂ ਉਹਨਾਂ ਦਾ ਕਹਿਣਾ ਸੀ ਕਿ ਇਸ ਤਰ੍ਹਾਂ ਦੇ ਜਾਨਵਰ ਨੂੰ ਦੁਨੀਆ ਤੇ ਰਹਿਣ ਦਾ ਕੋਈ ਹੱਕ ਨਹੀਂ, ਅਸੀਂ ਜੋ ਵੀ ਕੀਤਾ ਹੈ ਸਾਨੂੰ ਇਸ ਦਾ ਕੋਈ ਵੀ ਪਛਤਾਵਾ ਨਹੀਂ ਹੈ। ਉਹਨਾਂ ਦਾ ਕਹਿਣਾ ਸੀ ਕਿ ਇਸ ਤਰ੍ਹਾਂ ਦੇ ਜਾਨਵਰ ਬੰਦੇ ਦਾ ਦੁਨੀਆ ਤੇ ਰਹਿਣਾ ਬਹੁਤ ਹੀ ਜ਼ਿਆਦਾ ਖਤਰਨਾਕ ਹੈ। ਅਸੀਂ ਇਸ ਨੂੰ ਮਾਰ ਕੇ ਬਹੁਤ ਹੀ ਚੰਗਾ ਕੰਮ ਕੀਤਾ ਹੈ, ਸਾਨੂੰ ਇਸ ਦੇ ਮਾਰੇ ਦਾ ਕੋਈ ਵੀ ਪਛਤਾਵਾ ਨਹੀਂ ਹੈ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ ਹੈ, ਬਲਕਿ ਤੁਹਾਨੂੰ ਅਵੇਅਰ ਕਰਨਾ ਹੈ ਕਿ ਕਿਵੇਂ ਕਿਵੇਂ ਦਾ ਕ੍ਰਾਈਮ ਸਾਡੇ ਆਲੇ ਦੁਆਲੇ ਦੇ ਸਾਡੇ ਸਮਾਜ ਦੇ ਵਿੱਚ ਹੋ ਰਿਹਾ ਹੈ। ਸੋ ਸਾਨੂੰ ਲੋੜ ਹੈ ਅਵੇਅਰ ਰਹਿਣ ਦੀ। ਐਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਘਟਨਾਵਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਜਲਦ ਹੀ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।